ਸਾਡੇ ਪੰਜਾਬ ਸੂਬੇ ਦੇ ਵਿੱਚ ਪੋਟਾਸ਼ ਦਾ ਖਜ਼ਾਨਾ ਮਿਲਿਆ ਹੈ, ਪਰ ਕੀ ਸੈਂਟਰ ਸਰਕਾਰ ਪੰਜਾਬ ਨੂੰ ਇਸ ਦੀ ਬਣਦੀ ਕੀਮਤ ਅਦਾ ਕਰੂਗੀ ਜਾਂ ਫਿਰ ਆਪਣੇ ਕੋਲ ਹੀ ਸਾਰਾ ਕੁਝ ਸਮੇਟ ਲਊਗੀ? ਧਰਤੀ ਆਪਣੀ ਗਰਭ ਦੇ ਵਿੱਚ ਅਨੇਕਾਂ ਧਾਤਾਂ ਤੇ ਖਣਿਜ ਪਦਾਰਥ ਸਮੋਈ ਬੈਠੀ ਹੈ। ਸਭ ਕੁਝ ਇਹਦੇ ਅੰਦਰੋਂ ਹੀ ਨਿਕਲਦਾ ਹੈ। ਜਿਹੜੇ ਮੁਲਕ ਜਾਂ ਸੂਬੇ ਦੇ ਵਿੱਚ ਇਹ ਖਣਿਜ ਪਦਾਰਥ ਮਿਲਦੇ ਨੇ, ਉੱਥੋਂ ਦੀ ਆਰਥਿਕ ਤਰੱਕੀ ਤੇ ਖੁਸ਼ਹਾਲੀ ਦੇ ਲਈ ਇਹ ਵਰਦਾਨ ਸਾਬਿਤ ਹੁੰਦੇ ਨੇ। ਪੰਜਾਬ ਦੇ ਵਿੱਚ ਵੀ ਪਿਛਲੇ ਦਿਨਾਂ 'ਚ ਕੁਝ ਅਜਿਹਾ ਹੀ ਵਾਪਰਿਆ ਹੈ। ਖਬਰਾਂ ਤੁਸੀਂ ਸਾਰਿਆਂ ਨੇ ਪੜ੍ਹੀਆਂ ਸੁਣੀਆਂ ਹੋਣਗੀਆਂ। ਭਾਵੇਂ ਕੁਦਰਤ ਨੇ ਪਹਿਲਾਂ ਹੀ ਮਿਹਰਬਾਨ ਹੋ ਕੇ ਪੰਜਾਬ ਨੂੰ ਬਹੁਤ ਸਾਰੇ ਤੋਹਫੇ ਦਿੱਤੇ ਹੋਏ ਨੇ, ਪਰ ਹੁਣ ਪੰਜਾਬ ਦੀ ਧਰਤੀ ਦੇ ਅੰਦਰੋਂ ਇੱਕ ਹੋਰ ਪੋਟਾਸ਼ ਨਾਮੀ ਦੁਰਲੱਭ ਖਣਿਜ ਮਿਲਿਆ ਹੈ, ਜਿਹੜਾ ਭਾਰਤ ਦੇ ਹਰੇਕ ਥਾਂ ਤੋਂ ਨਹੀਂ ਮਿਲਦਾ। ਭਾਰਤ ਦੇ ਵਿੱਚ ਕੁਝ ਕੁ ਸੂਬੇ, ਇੱਕਾ ਦੁੱਕਾ ਸੂਬੇ ਹੀ ਹਨ ਜਿੱਥੋਂ ਇਹ ਦੁਰਲੱਭ ਖਣਿਜ ਪਦਾਰਥ ਨਿਕਲਿਆ ਹੈ। ਉਹਨਾਂ ਦੇ ਵਿੱਚੋਂ ਪੰਜਾਬ ਹੁਣ ਇੱਕ ਬਣ ਗਿਆ ਹੈ। ਇਹਦੇ ਨਾਲ ਪੰਜਾਬ ਦੀ ਖੇਤੀਬਾੜੀ ਦੇ ਨਾਲ-ਨਾਲ ਆਰਥਿਕ ਤਰੱਕੀ ਨੂੰ ਹੋਰ ਹੁੰਗਾਰਾ ਮਿਲਣ ਦੀ ਉਮੀਦ ਹੈ। ਪਰ ਕੀ ਇਹ ਹੁੰਗਾਰਾ ਮਿਲੂਗਾ? ਕਿੰਨਾ ਕਿੰਨੀ ਕੁ ਦੁਰਲੱਭ ਇਹ ਧਾਤ ਹੈਗੀ ਹੈ? ਕਿਹੜੇ ਮੁਲਕਾਂ ਦੇ ਵਿੱਚ ਸਭ ਤੋਂ ਵੱਧ ਪਾਇਆ ਜਾਂਦਾ ਹੈ? ਭਾਰਤ ਦੇ ਕਿਹੜੇ ਇੱਕ ਦੋ ਸੂਬਿਆਂ ਦੇ ਵਿੱਚ ਇਹ ਮਿਲਦਾ ਹੈ? ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ ਆਪਾਂ ਜਾਣਾਂਗੇ। ਕੌਰ ਪੰਜਾਬ ਦੇ ਦੋ ਸਰਹੱਦੀ ਜ਼ਿਲ੍ਹਿਆਂ ਸ਼੍ਰੀ ਮੁਕਤਸਰ ਸਾਹਿਬ ਅਤੇ ਫਾਜ਼ਿਲਕਾ ਦੇ ਤਿੰਨ ਮਾਈਨਿੰਗ ਬਲਾਕਾਂ ਕਬਰਵਾਲਾ, ਰਾਮਸਰਾ ਤੇ ਸ਼ੇਰੇਵਾਲਾ, ਸ਼ੇਰਗੜ੍ਹ ਤੇ ਦਲਮੀਰ ਖੇੜਾ ਵਿਖੇ ਜ਼ਮੀਨ ਤੋਂ ਸਾਢੇ ਚਾਰ ਸੌ ਮੀਟਰ ਹੇਠਾਂ ਪੋਟਾਸ਼ ਦਾ ਭੰਡਾਰ ਮਿਲਿਆ, ਜੋ ਕਿ ਅਠਾਰਾਂ ਵਰਗ ਕਿਲੋਮੀਟਰ ਦੇ ਖੇਤਰ ਵਿੱਚ ਫੈਲਿਆ ਹੋਇਆ। ਜੀਓਲੋਜੀਕਲ ਸਰਵੇ ਆਫ ਇੰਡੀਆ ਦੇ ਵੱਲੋਂ ਪੰਜਾਬ 'ਚ ਇਹਦੀ ਖੋਜ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਸੀ। ਕੁਝ ਨਾ ਕੁਝ ਸੰਕੇਤ ਮਿਲੇ ਸੀ ਕਿ ਸ਼ਾਇਦ ਪੰਜਾਬ ਦੀ ਧਰਤੀ ਦੇ ਵਿੱਚ ਇਹ ਖਣਿਜ ਪਦਾਰਥ ਮਿਲੂਗਾ ਤੇ ਆਖਿਰਕਾਰ ਇਹ ਖੋਜ ਸਕਸੈਸਫੁਲ ਹੋਈ ਹੈ, ਕਾਮਯਾਬ ਹੋਈ ਹੈ। ਅਜਿਹਾ ਹੀ ਇੱਕ ਭੰਡਾਰ ਮੁਕਤਸਰ ਅਤੇ ਫਾਜ਼ਿਲਕਾ ਦੇ ਨਾਲ ਲੱਗਦੇ ਰਾਜਸਥਾਨ ਦੇ ਗੰਗਾਨਗਰ ਤੇ ਹਨੂਮਾਨਗੜ੍ਹ ਦੇ ਵਿੱਚ ਪਿਛਲੇ ਕੁਝ ਸਾਲਾਂ ਦੇ ਵਿੱਚ ਵੀ ਮਿਲਿਆ ਸੀ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਹੈ ਕੀ ਸ਼ੈ। ਤੁਹਾਨੂੰ ਦੱਸਦੇ ਹਾਂ ਕਿ ਪੋਟਾਸ਼ ਹੁੰਦਾ ਕੀ ਹੈ। ਪੋਟਾਸ਼ ਯਾਨੀ ਕਿ ਪੋਟਾਸ਼ੀਅਮ, ਇਹ ਸ਼ਬਦ ਆਮ ਤੌਰ ਤੇ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਕਿਉਂਕਿ ਅਸੀਂ ਕਿਤਾਬਾਂ ਦੇ ਵਿੱਚ ਪੜ੍ਹਦੇ ਵੀ ਹਾਂ ਆਪਣੇ ਸਕੂਲਾਂ ਕਾਲਜਾਂ ਦੇ ਵਿੱਚ, ਤੇ ਫਿਰ ਡਾਕਟਰੀ ਭਾਸ਼ਾ ਦੇ ਵਿੱਚ ਵੀ ਇਹ ਸੁਣਨ ਨੂੰ ਮਿਲਦਾ ਹੁੰਦਾ ਜਦੋਂ ਕਈ ਲੋਕਾਂ ਦੇ ਸਰੀਰ ਦੇ ਵਿੱਚ ਪੋਟਾਸ਼ੀਅਮ ਘਟ ਜਾਂਦਾ ਹੈ। ਖੈਰ, ਪੋਟਾਸ਼ੀਅਮ ਸੰਯੁਕਤ ਦੁਰਲੱਭ ਉਹ ਖਣਿਜ ਹਨ ਜਿਹੜੇ ਵੱਖ-ਵੱਖ ਰੂਪਾਂ ਦੇ ਵਿੱਚ ਮੁੱਖ ਤੌਰ ਤੇ ਖਾਦਾਂ ਵਿੱਚ ਵਰਤੇ ਜਾਂਦੇ ਨੇ। ਨੱਬੇ ਫੀਸਦੀ ਤੋਂ ਵੱਧ ਪੋਟਾਸ਼ ਦੀ ਵਰਤੋਂ ਖਾਦ ਵਜੋਂ ਕੀਤੀ ਜਾਂਦੀ ਹੈ, ਯਾਨੀ ਕਿ ਖੇਤਾਂ ਵਿੱਚ ਫਸਲਾਂ ਲਈ ਕੀਤੀ ਜਾਂਦੀ ਹੈ। ਇਹ ਕਿਸੇ ਵੀ ਫਸਲ ਲਈ ਲੋੜੀਂਦੇ ਤਿੰਨ ਪ੍ਰਮੁੱਖ ਪੋਸ਼ਕ ਤੱਤਾਂ ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ਼ੀਅਮ ਚੋਂ ਇੱਕ ਹੈ। ਦੁਰਲੱਭ ਹੋਣ ਕਰਕੇ ਜੁਲਾਈ ਦੋ ਹਜ਼ਾਰ ਤੇਈ ਦੇ ਵਿੱਚ ਭਾਰਤ ਸਰਕਾਰ ਨੇ ਪੋਟਾਸ਼ ਨੂੰ ਕ੍ਰਿਟੀਕਲ ਖਣਿਜਾਂ ਦੀ ਸੂਚੀ ਵਿੱਚ ਸ਼ਾਮਲ ਕੀਤਾ ਸੀ, ਯਾਨੀ ਕਿ ਇਹ ਇੱਕ ਦੁਰਲੱਭ ਖਣਿਜ ਪਦਾਰਥ ਹੈ। ਹੁਣ ਜਾਣਦੇ ਹਾਂ ਕਿ ਪੋਟਾਸ਼ ਦੀ ਵਰਤੋਂ ਕਿੱਥੇ-ਕਿੱਥੇ ਹੁੰਦੀ ਹੈ।
ਮੁੱਖ ਤੌਰ ਤੇ ਪੋਟਾਸ਼ ਦੀ ਵਰਤੋਂ ਖੇਤੀ ਖੇਤਰ 'ਚ ਹੀ ਕੀਤੀ ਜਾਂਦੀ ਹੈ, ਜਿਵੇਂ ਤੁਹਾਨੂੰ ਦੱਸ ਚੁੱਕੇ ਹਾਂ। ਭਾਰੀਆਂ ਤੇ ਕਲਰਾਠੀਆਂ ਜ਼ਮੀਨਾਂ ਨੂੰ ਉਪਜਾਊ ਬਣਾਉਣ ਦੇ ਲਈ ਪੋਟਾਸ਼ ਕਾਫੀ ਲਾਹੇਵੰਦ ਹੁੰਦਾ ਹੈ। ਭਾਰਤੀ ਖਣਿਜ ਬਿਊਰੋ ਦੀ ਸਾਲਾਨਾ ਕਿਤਾਬ ਦੋ ਹਜ਼ਾਰ ਇੱਕੀ ਦੇ ਮੁਤਾਬਿਕ ਪੋਟਾਸ਼ ਨੂੰ ਹਰ ਤਰ੍ਹਾਂ ਦੇ ਪੌਦਿਆਂ ਦੀ ਸਿਹਤ ਅਤੇ ਪੋਸ਼ਣ ਦੇ ਵਿੱਚ ਸੁਧਾਰ ਕਰਨ ਅਤੇ ਫਸਲ ਦੀ ਉਪਜ ਵਧਾਉਣ ਦੇ ਲਈ ਵਰਤਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਫੈਕਟਰੀਆਂ ਦੇ ਵਿੱਚ ਪੋਟਾਸ਼ ਦੀ ਵਰਤੋਂ ਪਸ਼ੂ ਖੁਰਾਕ, ਦਵਾਈਆਂ, ਸ਼ੀਸ਼ਾ, ਸਾਬਣ, ਡਿਟਰਜੈਂਟ, ਸਿੰਥੈਟਿਕ ਰਬੜ, ਕੱਪੜਾ, ਰੰਗਾਈ ਉਦਯੋਗ ਅਤੇ ਧਮਾਕਾ ਖੇਜ਼ ਸਮੱਗਰੀ ਬਣਾਉਣ ਲਈ ਵੀ ਕੀਤੀ ਜਾਂਦੀ ਹੈ। ਤੇ ਜਿਹੜੀ ਡੀਏਪੀ ਖਾਦ ਦੀ ਹਰ ਵਾਰੀ ਚਰਚਾ ਹੁੰਦੀ ਹੈ, ਹਰ ਵਾਰੀ ਕਿਸਾਨਾਂ ਨੂੰ ਇਹਦੀ ਕਿੱਲਤ ਝੱਲਣੀ ਪੈਂਦੀ ਹੈ, ਉਹਦੇ ਵਿੱਚ ਵੀ ਪੋਟਾਸ਼ ਪੈਂਦਾ ਹੈ। ਉਮੀਦ ਹੈ ਕਿ ਹੁਣ ਪੋਟਾਸ਼ ਦੇ ਮਿਲਣ ਤੋਂ ਬਾਅਦ ਡੀਏਪੀ ਖਾਦ ਦੀ ਕਿੱਲਤ ਅਤੇ ਕਾਲਾਬਾਜ਼ਾਰੀ ਦੇ ਨਾਲ-ਨਾਲ ਕੀਮਤ ਵੀ ਘਟੇਗੀ। ਪਰ ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਜਿਵੇਂ ਪੰਜਾਬ ਦੇ ਵਿੱਚ ਬਿਜਲੀ ਪੈਦਾ ਹੋਣ ਦੇ ਬਾਵਜੂਦ ਵੀ ਪੰਜਾਬ 'ਚ ਬਿਜਲੀ ਦੀ ਕਿੱਲਤ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ, ਬਾਕੀ ਸੂਬੇ ਹੀ ਇਸ ਦਾ ਖਜ਼ਾਨਾ, ਇਸ ਦਾ ਭੰਡਾਰ ਲੈ ਜਾਂਦੇ ਨੇ। ਖੈਰ, ਹੁਣ ਆਪਾਂ ਜਾਣਾਂਗੇ ਕਿ ਸਭ ਤੋਂ ਵੱਧ ਪੋਟਾਸ਼ ਮਿਲਦਾ ਕਿੱਥੇ ਹੈ, ਭਾਰਤ ਵਿੱਚ, ਵਿਦੇਸ਼ਾਂ ਵਿੱਚ ਕਿੱਥੇ ਸਭ ਤੋਂ ਵੱਧ ਮਿਲਦਾ ਹੈ। ਭਾਰਤੀ ਖਣਿਜ ਬਿਊਰੋ ਦੀ ਸਾਲਾਨਾ ਕਿਤਾਬ ਦੋ ਹਜ਼ਾਰ ਇੱਕੀ ਦੇ ਮੁਤਾਬਿਕ ਇੱਕ ਅਪ੍ਰੈਲ ਦੋ ਹਜ਼ਾਰ ਵੀਹ ਤੱਕ ਧਰਤੀ ਹੇਠਾਂ ਤੇਈ ਹਜ਼ਾਰ ਇਕਾਨਵੇਂ ਮਿਲੀਅਨ ਟਨ ਪੋਟਾਸ਼ ਮੌਜੂਦ ਸੀ, ਜਿਨ੍ਹਾਂ ਦੇ ਵਿੱਚੋਂ ਰਾਜਸਥਾਨ ਦੇ ਵਿੱਚ ਵੀਹ ਹਜ਼ਾਰ ਪੰਜ ਸੌ ਬਹੱਤਰ, ਮੱਧ ਪ੍ਰਦੇਸ਼ ਦੇ ਵਿੱਚ ਬਾਰਾਂ ਸੌ ਚੁਤਾਲੀ, ਯੂਪੀ 'ਚ ਅੱਠ ਸੌ ਤਰਾਨਵੇਂ, ਬਿਹਾਰ 'ਚ ਦੋ ਸੌ ਤੀਹ ਤੇ ਝਾਰਖੰਡ ਦੇ ਵਿੱਚ ਇੱਕ ਸੌ ਬਵੰਜਾ ਮਿਲੀਅਨ ਟਨ ਭੰਡਾਰ ਮੌਜੂਦ ਹੈ। ਹੁਣ ਰਾਜਸਥਾਨ ਤੋਂ ਬਾਅਦ ਪੰਜਾਬ 'ਚ ਇਸ ਦਾ ਦੂਸਰਾ ਭੰਡਾਰ ਮੰਨਿਆ ਜਾ ਰਿਹਾ ਹੈ। ਜੇ ਆਪਾਂ ਵਿਸ਼ਵ ਪੱਧਰ ਤੇ ਗੱਲ ਕਰ ਲਈਏ, ਕੌਮਾਂਤਰੀ ਪੱਧਰ ਤੇ ਗੱਲ ਕਰ ਲਈਏ, ਤਾਂ ਕੈਨੇਡਾ ਉਹ ਮੁਲਕ ਹੈ ਜਿੱਥੇ ਪੋਟਾਸ਼ ਦਾ ਉਤਪਾਦਨ ਅਤੇ ਨਿਰਯਾਤ ਸਭ ਤੋਂ ਵੱਧ ਹੁੰਦਾ ਹੈ, ਯਾਨੀ ਕਿ ਪੂਰੀ ਦੁਨੀਆ 'ਚੋਂ ਕੈਨੇਡਾ ਦੇ ਵਿੱਚ ਸਭ ਤੋਂ ਵੱਧ ਪੋਟਾਸ਼ ਪਾਇਆ ਜਾਂਦਾ ਹੈ ਤੇ ਸਭ ਤੋਂ ਵੱਧ ਹੀ ਇੱਥੋਂ ਕੈਨੇਡਾ ਤੋਂ ਬਾਕੀ ਮੁਲਕਾਂ ਨੂੰ ਭੇਜਿਆ ਜਾਂਦਾ ਹੈ। ਇਸ ਤੋਂ ਬਾਅਦ ਬੇਲਾਰੂਸ, ਰੂਸ ਅਤੇ ਚੀਨ ਇਸ ਦੇ ਉਤਪਾਦਕ ਹਨ। ਭਾਰਤ ਨੇ ਹਾਲੇ ਤੱਕ ਪੋਟਾਸ਼ ਦਾ ਉਤਪਾਦਨ ਸ਼ੁਰੂ ਨਹੀਂ ਕੀਤਾ, ਕਿਉਂਕਿ ਹਾਲੇ ਤੱਕ ਆਪਣੀ ਹੀ ਲੋੜ ਪੂਰੀ ਨਹੀਂ ਹੁੰਦੀ। ਇਸੇ ਕਰਕੇ ਹਰ ਸਾਲ ਔਸਤਨ ਪੰਜਾਹ ਲੱਖ ਟਨ ਪੋਟਾਸ਼ ਬਾਕੀ ਮੁਲਕਾਂ ਤੋਂ ਭਾਰਤ ਆਯਾਤ ਕਰਦਾ ਹੈ ਤੇ ਉਮੀਦ ਹੈ ਕਿ ਹੁਣ ਭਾਰਤ ਨੂੰ ਬਾਹਰੋਂ ਪੋਟਾਸ਼ ਨਾ ਮੰਗਵਾਉਣਾ ਪਵੇ। ਭਾਰਤ ਸਰਕਾਰ ਪਹਿਲਾਂ ਆਪਣੇ ਘਰ ਦੇ ਵਿੱਚ ਪੋਟਾਸ਼ ਦੀ ਲੋੜ ਨੂੰ ਪੂਰੀ ਕਰੇ ਤੇ ਪੰਜਾਬ ਇਹ ਲੋੜ ਪੂਰੀ ਕਰਨ ਦੇ ਯੋਗ ਹੋਵੇ, ਸਮਰੱਥ ਹੋਵੇ। ਹੁਣ ਗੱਲ ਆਉਂਦੀ ਹੈ ਕਿ ਪੰਜਾਬ ਦੇ ਵਿੱਚੋਂ ਜੇ ਇਹ ਖਣਿਜ ਪਦਾਰਥ ਮਿਲਿਆ ਹੈ ਜਿਹੜਾ ਕਿ ਦੁਰਲੱਭ ਹੈ, ਤਾਂ ਪੰਜਾਬ ਨੂੰ ਹੁਣ ਮਿਲੂਗਾ ਕੀ? ਕੀ ਪ੍ਰਕਿਰਿਆ ਹੁੰਦੀ ਹੈ ਜਦੋਂ ਭਾਰਤ ਦੇ ਕਿਸੇ ਵੀ ਸੂਬੇ 'ਚੋਂ ਅਜਿਹਾ ਦੁਰਲੱਭ ਖਣਿਜ ਮਿਲਦਾ ਹੈ ਤਾਂ ਭਾਰਤ ਸਰਕਾਰ ਕੀ ਕਰਦੀ ਹੈ, ਕੌਣ ਅਧਿਕਾਰੀ ਹੁੰਦਾ ਇਸ ਦੇ ਹੱਕ ਲੈਣ ਦੇ? ਪੰਜਾਬ ਦੇ ਮਾਈਨਿੰਗ ਤੇ ਜਲ ਸਰੋਤ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਮੀਡੀਆ ਨੂੰ ਦੱਸਿਆ ਕਿ ਦੋ ਹਜ਼ਾਰ ਤੇਈ ਤੋਂ ਪਹਿਲਾਂ ਧਰਤੀ ਹੇਠਾਂ ਨਿਕਲੇ ਦੁਰਲੱਭ ਖਣਿਜਾਂ ਦੀ ਨਿਲਾਮੀ ਦਾ ਹੱਕ ਸੂਬਾ ਸਰਕਾਰਾਂ ਕੋਲ ਹੁੰਦਾ ਸੀ, ਪਰ Mines and Minerals Development Regulation Act ਉੱਨੀ ਸੌ ਸਤਵੰਜਾ ਤਹਿਤ ਦੋ ਹਜ਼ਾਰ ਤੇਈ ਦੇ ਵਿੱਚ ਸੈਂਟਰ ਨੇ ਇਹ ਹੱਕ ਵੀ ਆਪਣੇ ਹੱਥ ਦੇ ਵਿੱਚ ਲੈ ਲਿਆ, ਯਾਨੀ ਕਿ ਸੂਬਿਆਂ ਦੇ ਹੱਥ 'ਚੋਂ ਇੱਕ ਹੋਰ ਹੱਕ ਖੋਹ ਲਿਆ। ਹੁਣ ਇਹਦੀ ਨਿਲਾਮੀ ਤਾਂ ਕੇਂਦਰ ਸਰਕਾਰ ਕਰੂਗੀ, ਪਰ ਇਸ ਦੀ ਰਾਇਲਟੀ ਯਾਨੀ ਕਿ ਇਹ ਤੋਂ ਹੋਣ ਵਾਲੀ ਆਮਦਨ ਦੇ ਵਿੱਚ ਪੰਜਾਬ ਨੂੰ ਹਿੱਸਾ ਮਿਲੂਗਾ। ਕਿੰਨਾ ਹਿੱਸਾ ਪੰਜਾਬ ਨੂੰ ਮਿਲੂਗਾ ਇਹ ਹਾਲੇ ਸਪਸ਼ਟ ਨਹੀਂ ਹੈ ਤੇ ਇੱਥੇ ਹੀ ਸਾਰੀ ਕਹਾਣੀ ਹੈ ਜਿਹੜੀ ਉਹ ਖੜੀ ਹੋਈ ਹੈ।
ਮੰਤਰੀ ਜੀ ਨੇ ਕਿਹਾ ਕਿ ਜੇ ਪੰਜਾਬ 'ਚ ਪੋਟਾਸ਼ ਦਾ ਪ੍ਰੋਸੈਸਿੰਗ ਉਦਯੋਗ ਲੱਗਦਾ ਹੈ ਤਾਂ ਇਸ ਨਾਲ ਇਲਾਕੇ ਦਾ ਵਿਕਾਸ ਹੋਊਗਾ, ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ ਤੇ ਜਲਦ ਹੀ ਨਿਲਾਮੀ ਤੋਂ ਬਾਅਦ ਉਹਨਾਂ ਨੇ ਪੋਟਾਸ਼ ਦੀ ਮਾਈਨਿੰਗ ਸ਼ੁਰੂ ਹੋਣ ਦੀ ਉਮੀਦ ਵੀ ਜਤਾਈ ਹੈ।
ਪਹਿਲਾਂ ਆਕਸ਼ਨ ਜੋ ਕਰਨੀ ਸੀ, ਉਹ ਅਧਿਕਾਰ ਸਟੇਟ ਗਵਰਨਮੈਂਟ ਕੋਲੇ ਹੁੰਦਾ ਸੀ, ਪਰ ਦੋ ਹਜ਼ਾਰ ਤੇਈ ਦੇ ਵਿੱਚ ਇਹ ਅਧਿਕਾਰ ਹੈ ਜਿਹੜਾ ਉਹ ਕੇਂਦਰ ਸਰਕਾਰ ਕੋਲੇ ਹੈ। ਇਹਨਾਂ ਦੀ ਆਕਸ਼ਨ ਕੇਂਦਰ ਸਰਕਾਰ ਕਰੇਗੀ, ਪਰ ਰਾਇਲਟੀ ਤੇ ਜੋ ਵੀ ਇਸ ਦਾ ਰਾਈਟ ਹੈ ਉਹ ਸਟੇਟ ਗਵਰਨਮੈਂਟ ਦਾ ਹੀ ਹੋਏਗਾ। ਇਹਦੇ ਨਾਲ ਨਾ ਤਾਂ ਕੋਈ ਜ਼ਮੀਨ ਅਕਵਾਇਰ ਹੋਣੀ ਹੈ, ਨਾ ਕੋਈ ਪੱਟ ਪਟਾਈ ਹੋਣੀ ਹੈ, ਕਿਉਂਕਿ ਹੁਣ ਤਾਂ ਟੈਕਨੋਲੋਜੀ ਬੜੀ ਹੋ ਗਈ। ਹੁਣ ਜੇ ਆਪਰੇਸ਼ਨ ਕਰਨਾ ਤਾਂ ਇੱਥੇ ਥੋੜੀ ਜਿਹੀ ਸੂਈ ਲਾ ਕੇ ਸਾਰੇ ਹਾਰਟ ਦਾ ਆਪਰੇਸ਼ਨ ਹੋ ਜਾਂਦਾ। ਇਸੇ ਤਰ੍ਹਾਂ ਇਹ ਡਰਿਲ ਸਿਸਟਮ ਦੇ ਨਾਲ ਡਰਿਲ ਲਾ ਕੇ ਉਹਦੇ ਰਾਹੀਂ ਸਾਰਾ ਕੱਢਿਆ ਜਾਂਦਾ।
ਇਸ ਦਰਮਿਆਨ ਇਹ ਵੀ ਪਤਾ ਲੱਗਿਆ ਕਿ ਕਿਸਾਨਾਂ ਨੂੰ ਵੀ ਇੱਕ ਖਦਸ਼ਾ ਖੜਾ ਹੋਇਆ ਹੈ ਤੇ ਆਪਾਂ ਇਹ ਜਾਣਨ ਦੀ ਕੋਸ਼ਿਸ਼ ਵੀ ਕਰਦੇ ਹਾਂ ਕਿ ਕਿਸਾਨਾਂ ਨੂੰ ਫਾਇਦਾ ਕੀ ਹੋਊਗਾ ਜਿਹੜੇ ਜਿਹੜੇ ਇਲਾਕੇ ਦੇ ਵਿੱਚੋਂ ਇਹ ਖਣਿਜ ਪਦਾਰਥ ਮਿਲਿਆ ਹੈ, ਯਾਨੀ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਚੋਂ ਮਿਲਿਆ ਹੈ। ਪੋਟਾਸ਼ ਦੀ ਮਾਈਨਿੰਗ ਨੂੰ ਲੈ ਕੇ ਕਿਸਾਨਾਂ ਵਿੱਚ ਆਪਣੀ ਜ਼ਮੀਨ ਖੁੱਸਣ ਦਾ ਖਦਸ਼ਾ ਵੇਖਿਆ ਜਾ ਰਿਹਾ ਹੈ। ਕਿਸਾਨਾਂ ਨੂੰ ਲੱਗਦਾ ਹੈ ਕਿ ਜਿਵੇਂ ਭਾਰਤਮਾਲਾ ਪ੍ਰੋਜੈਕਟ ਦੇ ਲਈ ਉਹਨਾਂ ਦੀਆਂ ਜ਼ਮੀਨਾਂ ਨੂੰ ਜ਼ਬਰਦਸਤੀ ਹਥਿਆ ਲਿਆ ਗਿਆ, ਐਕਵਾਇਰ ਕਰ ਲਿਆ ਗਿਆ, ਕਿਤੇ ਮਾਈਨਿੰਗ ਲਈ ਵੀ ਸਰਕਾਰ ਉਹਨਾਂ ਨਾਲ ਹੁਣ ਧੱਕਾ ਨਾ ਕਰੇ। ਕਿਸਾਨਾਂ ਦਾ ਮੰਨਣਾ ਹੈ ਕਿ ਪੋਟਾਸ਼ ਤਾਂ ਇੱਕ ਬਹਾਨਾ ਹੈ, ਸਰਕਾਰਾਂ ਦਾ ਅਸਲ ਮਕਸਦ ਤਾਂ ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨਾ ਹੈ। ਇਸ ਗੱਲ ਦਾ ਜਵਾਬ ਦਿੰਦਿਆਂ ਮਾਈਨਿੰਗ ਮੰਤਰੀ, ਪੰਜਾਬ ਦੇ ਮਾਈਨਿੰਗ ਮੰਤਰੀ ਬਰਿੰਦਰ ਗੋਇਲ ਨੇ ਕਿਹਾ, ਭਰੋਸਾ ਦਿਵਾਇਆ ਕਿਸਾਨਾਂ ਨੂੰ ਕਿ ਕਿਸੇ ਵੀ ਕਿਸਾਨ ਦੀ ਜ਼ਮੀਨ ਐਕਵਾਇਰ ਨਹੀਂ ਕੀਤੀ ਜਾਊਗੀ, ਨਾ ਹੀ ਮਾਈਨਿੰਗ ਦੇ ਲਈ ਕਿਸੇ ਕਿਸਮ ਦੀ ਪੱਟ ਪਟਾਈ ਦੀ ਲੋੜ ਹੈ, ਕਿਉਂਕਿ ਇਹ ਮਾਈਨਿੰਗ ਆਧੁਨਿਕ ਤਕਨੀਕ ਨਾਲ ਧਰਤੀ ਵਿੱਚ ਡਰਿਲ ਕਰਕੇ ਕੀਤੀ ਜਾਊਗੀ, ਜਿਸ ਦੇ ਲਈ ਬਹੁਤ ਥੋੜੀ ਜ਼ਮੀਨ ਦੀ ਲੋੜ ਹੈ। ਯਾਨੀ ਕਿ ਮਾਈਨਿੰਗ ਮੰਤਰੀ ਦੇ ਬਿਆਨ ਤੋਂ ਇੱਕ ਗੱਲ ਤਾਂ ਸਪਸ਼ਟ ਹੈ ਕਿ ਕਿਸਾਨਾਂ ਦੀ ਜ਼ਮੀਨ ਦੀ ਵਰਤੋਂ ਤਾਂ ਹੋਵੇਗੀ। ਇਹਨਾਂ ਨੇ ਕਿਹਾ ਬਹੁਤ ਥੋੜੀ ਜ਼ਮੀਨ ਦੀ ਲੋੜ ਹੈ, ਪਰ ਜਿੰਨੀ ਵੀ ਜ਼ਮੀਨ ਵਰਤੀ ਜਾਏਗੀ ਕੀ ਕਿਸਾਨਾਂ ਨੂੰ ਉਸ ਦਾ ਯੋਗ ਮੁਆਵਜ਼ਾ ਮਿਲੂਗਾ? ਇਹ ਹਾਲੇ ਸਵਾਲ ਦਾ ਜਵਾਬ ਹੈ ਜਿਹੜਾ ਉਹ ਭਵਿੱਖ ਦੇ ਗਰਭ ਵਿੱਚ ਹੈ, ਕਿਉਂਕਿ ਮਾਈਨਿੰਗ ਮੰਤਰੀ ਜੀ ਦੇ ਬਿਆਨ ਤੋਂ ਬਾਅਦ ਵੀ ਕਿਸਾਨਾਂ ਨੂੰ ਸਰਕਾਰ ਦੇ ਜ਼ੁਬਾਨੀ ਦਾਅਵੇ ਤੇ ਕੋਈ ਭਰੋਸਾ ਨਹੀਂ ਹੈ। ਖੈਰ, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ। ਪੋਟਾਸ਼ ਦੀ ਜ਼ਿਆਦਾਤਰ ਵਰਤੋਂ ਖਾਦਾਂ ਵਿੱਚ ਹੋਣ ਤੋਂ ਇੱਕ ਗੱਲ ਤਾਂ ਜ਼ਾਹਿਰ ਹੈ ਕਿ ਪੰਜਾਬ ਨੂੰ ਪੋਟਾਸ਼ ਦੀ ਜ਼ਿਆਦਾ ਲੋੜ ਪਊਗੀ, ਪਰ ਵੇਖਣਾ ਇਹ ਹੋਊਗਾ ਕਿ ਕੀ ਪੰਜਾਬ ਦੇ ਕਿਸਾਨਾਂ ਨੂੰ ਵੀ ਇਸ ਦਾ ਬਣਦਾ ਲਾਭ ਮਿਲੂਗਾ। ਜਿਸ ਕਿਸਾਨ ਦੀ ਜ਼ਮੀਨ 'ਚੋਂ ਪੋਟਾਸ਼ ਕੱਢਿਆ ਜਾਣਾ ਹੈ, ਕੀ ਸਰਕਾਰ ਉਸ ਨੂੰ ਵੀ ਕੋਈ ਮੁਆਵਜ਼ਾ ਦੇਊਗੀ? ਇਹ ਵੇਖਣਾ ਵੀ ਕਾਫੀ ਦਿਲਚਸਪ ਰਹੂਗਾ ਕਿ ਕੀ ਕੇਂਦਰ ਪੰਜਾਬ ਨੂੰ ਪੋਟਾਸ਼ ਤੋਂ ਹੋਣ ਵਾਲੀ ਆਮਦਨ ਦਾ ਬਣਦਾ ਹਿੱਸਾ ਦੇਵੇਗੀ ਜਾਂ ਫਿਰ ਪੋਟਾਸ਼ ਤੇ ਵੀ ਪੰਜਾਬ ਦੇ ਪਾਣੀਆਂ ਵਾਂਗੂ ਡਾਕਾ ਹੀ ਮਾਰਿਆ ਜਾਊਗਾ। ਕੀ ਪੰਜਾਬ ਦੇ ਸਿਆਸਤਦਾਨ ਪੰਜਾਬ 'ਚ ਦੁਰਲੱਭ ਖਣਿਜ ਪਦਾਰਥ ਪੋਟਾਸ਼ ਨੂੰ ਸੋਧਣ ਲਈ ਕੋਈ ਰਿਫਾਈਨਰੀ ਲਿਆਉਣ 'ਚ ਕਾਮਯਾਬ ਹੋਣਗੇ? ਕੀ ਪੋਟਾਸ਼ ਦੀ ਮਦਦ ਨਾਲ ਪੰਜਾਬ ਆਪਣੇ ਸਿਰ ਚੜਿਆ ਕਰਜ਼ਾ ਵੀ ਲਾਹ ਸਕੂਗਾ? ਕੀ ਸੱਚਮੁੱਚ ਪੋਟਾਸ਼ ਪੰਜਾਬ ਲਈ ਵਰਦਾਨ ਸਾਬਿਤ ਹੋਊਗਾ? ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਸੈਂਟਰ ਸਰਕਾਰ ਨੀਅਤ ਕੀ ਕਰਦੀ ਹੈ, ਕਿਉਂਕਿ ਕਾਫੀ ਮਾਇਨੇ ਰੱਖਦੀ ਹੈ ਇਹ ਗੱਲ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸੈਂਟਰ ਦੇ ਵਿੱਚ ਬੀਜੇਪੀ ਦੀ ਸੱਤਾ ਹੈ। ਤੇ ਕਿਸਾਨਾਂ ਦੇ ਵਿੱਚ ਇੱਕ ਚਰਚਾ ਹੋਰ ਵੀ ਚੱਲ ਰਹੀ ਹੈ ਕਿ ਜਿਹੜੀ ਥਾਂ ਤੋਂ ਮਾਈਨਿੰਗ ਕੀਤੀ ਜਾਣੀ ਹੈ, ਭਵਿੱਖ 'ਚ ਉੱਥੇ ਜ਼ਮੀਨ ਧਸਣ ਦਾ ਵੀ ਖਦਸ਼ਾ ਹੈ। ਸੋ ਸਰਕਾਰ ਨੂੰ ਮਾਈਨਿੰਗ ਵੱਲ ਕੋਈ ਵੀ ਕਦਮ ਪੁੱਟਣ ਤੋਂ ਪਹਿਲਾਂ ਕਿਸਾਨਾਂ ਨੂੰ ਭਰੋਸੇ ਦੇ ਵਿੱਚ ਜ਼ਰੂਰ ਲੈਣਾ ਪਊਗਾ, ਇਹ ਗੱਲ ਤਾਂ ਪੱਕੀ ਹੈ।